ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਹਨੂੰ ਗਿੱਦੜਬਾਹਾ ਪੈ ਜਾਂਦੀ ਆ। ਨਾਲ ਦਾ ਪਿੰਡ ਛੱਤਿਆਣਾ ਹੋ ਗਿਆ ਤੇ ਇਸ ਪਿੰਡ ਵਿੱਚ ਬਾਈ ਹਰਾਂ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ HF cross ਵੈੜ ਵਿਕਾਊ ਆ, ਪਹਿਲਾ ਸੂਆ ਸੂਣਾ ਇਹਨੇ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਆਪਣੇ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੇ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਇਹ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਗੁਰਤੇਜ ਸਿੰਘ।
ਗੁਰਤੇਜ ਸਿੰਘ। ਗੁਰਤੇਜ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
97817।
97817।
94107।
94107, ਠੀਕ ਹੈ ਜੀ। ਇਹ ਵੈੜ ਆਪਣੇ ਘਰ ਦੀ ਹੈ ਬਾਈ?
ਹਾਂਜੀ।
ਤੇ ਪਹਿਲਾ ਸੂਆ ਸੂਣਾ ਇਹਨੇ। ਕਿੰਨੇ ਕੁ ਦਿਨ ਲੈ ਜੂ ਬਾਈ?
ਕੋਈ 10 ਦਿਨ ਲੈ ਜੂ।
10 ਕੁ ਦਿਨ ਲੈ ਜੂਗੀ। ਤੇ ਟੀਕਾ ਵਗੈਰਾ ਪਤਾ ਵੀ ਕਿਹੜਾ ਭਰਿਆ ਇਹਦੇ?
HF ਹੀ ਹੈ।
HF ਹੀ ਭਰਿਆ, ਠੀਕ ਹੈ। ਤੇ ਇਹਦੀ ਮਾਂ ਦਾ ਦੁੱਧ ਰਿਕਾਰਡ ਕਿੰਨਾ ਕਰਿਆ ਤੁਹਾਡੇ ਕੋਲ? ਹਾਂਜੀ?
ਫੁੱਲ ਹੀ ਹੈ ਜੀ।
ਫੁੱਲ ਸੀ। ਤੇ ਲਓ ਵੀ ਮਿੱਤਰੋ, ਨੇੜੇ ਹੋ ਕੇ ਤੁਹਾਨੂੰ ਦਿਖਾ ਦੇਣਾ। ਛੋਟਾ ਛੋਟਾ ਸਿੰਗ ਆ, ਕੱਦ ਕਾਠ ਬਹੁਤ ਆ ਵੈੜ ਦਾ ਤੇ ਥਣ ਹਵਾਨਾ ਬਹੁਤ ਸਾਫ਼ ਆ। ਲਓ ਵੀ ਮਿੱਤਰੋ, ਸੀਲ ਤੇ ਸਲੱਗ ਸੁਭਾਅ ਦੀ ਆ, ਬਹੁਤ ਠੰਡੇ ਸੁਭਾਅ ਦੀ ਆ। ਬਾਈ ਹੱਥ ਲਾ ਰਿਹਾ ਤੇ ਬਹੁਤ ਸਾਊ ਆ। ਥਣ ਬਹੁਤ ਸਾਫ਼ ਸੁਥਰਾ ਤੇ ਮੋਟਾ ਮੋਟਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਮੁੱਠੀ ਦੀ ਚਵਾਈ ਵਾਲਾ ਤੇ ਤੋਰ ਕੇ ਤੁਹਾਨੂੰ ਬਾਅਦ ਚ ਵਿਖਾਵਾਂਗੇ, ਪਹਿਲਾਂ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾ ਦਈਏ। ਬਹੁਤ ਸੋਹਣਾ ਹੈ, ਸੇਮ ਸਾਈਜ਼ ਆ ਦੋਸਤੋ ਬਿਲਕੁਲ ਥਣਾਂ ਦਾ, ਬਹੁਤ ਹੀ ਵਧੀਆ ਥਣ। ਤੇ ਤੋਰ ਕੇ ਤੁਹਾਨੂੰ ਇਹ ਦਿਖਾਵਾਂਗੇ। ਲਓ ਵੀ ਮਿੱਤਰੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜੂਗੀ। ਚਲੋ ਜੀ। ਲਓ ਵੀ ਮਿੱਤਰੋ, ਤੁਰਦੀ ਦੀ ਹਵਾਨੇ ਦੀ ਜੱਜਮੈਂਟ ਤੁਹਾਨੂੰ ਆਣੀ ਚਾਹੀਦੀ ਆ। ਇੱਕ ਵਾਰੀ ਦੁਬਾਰਾ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਥੋੜਾ ਜਿਹਾ ਇਹ ਚੌੜ ਕਰਦੇ ਆ ਪਸ਼ੂ, ਮੱਛਰ ਜਾਂਦੇ ਆ। ਬਸ ਮੋੜ ਲਓ ਜੀ।
ਬਹੁਤ ਸਾਫ ਸੁਥਰਾ ਹਵਾਨਾ ਹੈ। 8-7 ਦਿਨ ਲੈ ਜਾਣੇ ਨੇ ਸੂਣ ਚ, ਬਾਈ ਕਹਿੰਦਾ 10 ਦਿਨ ਪਏ ਆ। ਆਓਗੇ ਤੁਹਾਡੇ ਗਾਂ ਪਸੰਦ ਆਊਗੀ ਦੋਸਤੋ। ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਫਿਰ?
ਮੁੱਲ ਜੀ ਦੱਸ ਦਾਂਗੇ ਜੀ, ਫੋਨ ਤੇ ਫੋਨ ਕਰਨਗੇ ਤੇ ਆਪਾਂ ਫੋਨ ਤੇ ਦੱਸ ਦਾਂਗੇ।
ਲਓ ਵੀ ਮਿੱਤਰੋ, ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ, ਪਹਿਲਾ ਸੂਆ ਹੈ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਈ ਆ। ਫੋਨ ਬਾਈ ਜੀ ਨੂੰ ਕਰਨਾ, ਫੋਨ ਨਾਲ ਜਿਹੜਾ ਸਕਰੀਨ ਦੇ ਉੱਪਰਲੇ ਪਾਸੇ ਬਾਈ ਦਾ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।